ਤੇ ਇੱਕ ਵੀ ਬੰਦਾ ਨਹੀਂ। ਸਿੰਘ ਸਾਹਿਬ ਦੇ ਅਸੀਂ ਰਿਹਾਇਸ਼ ਤੇ ਜਾਣ ਦੀ ਕੋਸ਼ਿਸ਼ ਕੀਤੀ, ਅੰਦਰੋਂ ਤਾਲਾ ਲੱਗਾ ਆ ਔਰ ਉੱਥੇ ਖਲੋਤੇ ਹੋਏ ਮੁਲਾਜ਼ਮ ਨੇ ਇਹ ਕਿਹਾ ਆ ਕਿ ਮੈਂ ਜਦੋਂ ਤੱਕ ਉੱਪਰ ਹੁਕਮ ਨਹੀਂ ਆਉਂਦਾ ਦਰਵਾਜ਼ਾ ਨਹੀਂ ਖੋਲ ਸਕਦਾ, ਮੈਨੂੰ ਮਾਫੀ ਦਿਆ ਜੇ।
ਤੇ ਤੁਸੀਂ ਕਿੱਦਾਂ ਦੀ ਕਾਰਵਾਈ ਦੀ ਉਸ ਸ਼ਖਸ ਦੇ ਖਿਲਾਫ ਮੰਗ ਕਰਦੇ ਹੋ?
ਇਹ ਤੇ ਹੁਣ ਸਿੰਘ ਸਾਹਿਬ ਸੋਚਣ ਵੀ ਪੱਗ ਦੀ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦੇ ਨੇ ਪੱਗ ਨੂੰ ਹੱਥ ਪਾਇਆ।
ਠੀਕ।
ਜੇ ਸਿੰਘ ਸਾਹਿਬ ਉਹ ਫੈਸਲਾ ਦੇਣਗੇ, ਜੇ ਪੰਥ ਨੂੰ ਲੱਗੇਗਾ ਵੀ ਵਾਕਿਆ ਇਹੋ ਹੀ ਹੋਣਾ ਚਾਹੀਦਾ ਸੀ ਤੇ ਠੀਕ ਹੈ, ਜੇ ਨਹੀਂ ਤੇ ਫਿਰ ਪੰਥ ਡਿਸਾਈਡ ਕਰ ਲੇਗਾ ਤੇ ਆਉਣ ਵਾਲੇ ਸਮੇਂ 'ਚ ਦੱਸ ਦਿੱਤਾ ਜਾਏਗਾ।
ਇੱਕ ਸਟੈਪ ਥੱਲੇ ਹੋ ਜਾਓ ਜਰਾ।
ਕਰਾਂ ਜੀ।
ਇੱਕ ਮਿੰਟ।
ਵਾਹਿਗੁਰੂ ਜੀ, ਅੱਜ ਤੁਸੀਂ ਪਹੁੰਚੇ ਹੋ ਇੱਥੇ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਆਉਣ ਦਾ ਜਿਹੜਾ ਮੁੱਖ ਕਾਰਨ ਆ ਉਹ ਇਹ ਹੈ ਕਿ ਪਿਛਲੇ ਦਿਨੀ ਇੱਥੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਨਖਾਹ ਸੁਣਾਈ ਗਈ, ਜਿਨ੍ਹਾਂ ਨੇ ਆਪਣੇ ਗੁਨਾਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਮੰਨੇ ਨੇ। ਉਹ ਗੁਨਾਹ ਜਿਹੜੇ ਆ ਉਹ ਕੋਈ ਆਮ ਧਾਰਮਿਕ ਅਵਗਿਆ ਨਹੀਂ ਹੋਈ ਕਿ ਕਿਸੇ ਥਾਂ ਦੇ ਉੱਤੇ ਕੋਈ ਇੱਕ ਛੋਟੀ ਮੋਟੀ ਧਾਰਮਿਕ ਗਲਤੀ ਹੋ ਗਈ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਆ ਔਰ ਉਹ ਲੋਕ ਮੰਨੇ ਨੇ। ਦੋ ਹਜ਼ਾਰ ਪੰਦਰਾਂ ਦਾ ਜਿਹੜਾ ਅਜੋਕੇ ਸਮੇਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ, ਜੇ ਤੁਸੀਂ ਮੁੱਢ ਵੇਖੋ ਕਿੱਥੋਂ ਵੱਜਦਾ ਆ, ਤੇ ਮੁੱਢ ਵੱਜਦਾ ਹੈ ਜਦੋਂ ਸੌਦੇ ਸਾਧ ਨੂੰ ਮਾਫੀ ਦਿੱਤੀ ਜਾਂਦੀ ਹੈ ਔਰ ਮਾਫੀ ਦੇ ਰੋਸ ਦੇ ਵਿੱਚ ਪੰਥ ਸੜਕਾਂ ਤੇ ਉਤਰਦਾ ਆ। ਫਿਰ ਉਸ ਰੋਸ ਨੂੰ ਭਟਕਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ ਔਰ ਉਹ ਬੇਅਦਬੀ ਹੁਣ ਕਿਹਨੇ ਕਰਾਈ ਉਹ ਸਭ ਸਾਬਤ ਹੋ ਚੁੱਕਿਆ ਹੈ। ਫਿਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਆ ਔਰ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਪਿਛਲੇ ਨੌਵਾਂ ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਸੀ ਵੀ ਨਹੀਂ ਅਸੀਂ ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ, ਅਸੀਂ ਨਹੀਂ ਕਰਵਾਇਆ, ਜਿੰਨੇ ਜਿੰਨੇ ਆਵਾਜ਼ ਚੁੱਕੀ, ਇੱਥੋਂ ਤੱਕ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨਹੀਂ ਬਖਸ਼ੇ, ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ, ਇੱਥੋਂ ਕੱਢਿਆ। ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ। ਸਾਡੇ ਕਾਰਕੁਨ ਉਹਨਾਂ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ, ਤਿੰਨ ਤਿੰਨ ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ। ਤੇ ਸਜ਼ਾਵਾਂ ਤੇ ਛੋਟੀਆਂ ਰਹਿ ਗਈਆਂ। ਜਿਹੜੇ ਬੰਦੇ ਬੇਅਦਬੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਸੀ, ਇਹਨਾਂ ਨੇ ਗੋਲੀਆਂ ਮਾਰ ਕੇ ਉਹ ਸ਼ਹੀਦ ਕੀਤੇ। ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜਿਹੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ, ਤੇ ਤੁਸੀਂ ਇਹ ਕਹਿ ਦਿਓ ਜੀ ਉਹ ਨਿਮਾਣਾ ਸਿੱਖ ਬਣ ਗਿਆ।
ਔਰ ਨਿਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ, ਮੈਨੂੰ ਮਾਫ ਕਰ ਦਿਓ। ਇਹਨੂੰ ਨੌਂ ਸਾਲ ਪੰਥ ਨੇ ਘਸੀਟ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ। ਇਹ ਨਿਮਾਣੇ ਸਿੱਖ ਨਹੀਂ ਹੈਗੇ, ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ। ਔਰ ਉਹ ਬੰਦੇ ਨੇ ਮੰਨਿਆ, ਫਿਰ ਤਨਖਾਹ ਲੱਗੀ। ਜਿਹੜੀ ਘਟਨਾ ਕੱਲ ਵਾਪਰੀ ਇੱਥੇ ਭਾਈ ਨਰਾਇਣ ਸਿੰਘ ਚੌੜੇ ਵੱਲੋਂ ਹੋਈ, ਉਹਦੇ ਬਾਰੇ ਕਮੈਂਟ ਬਾਅਦ ਵਿੱਚ। ਪਰ ਜਿਸ ਅਕਾਲੀ ਦਲ ਨੂੰ ਪੈਰਾਂ ਦੇ ਉੱਤੇ ਖੜੇ ਕਰਨ ਦੇ ਲਈ, ਜਿਸ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਦੇ ਲਈ ਅਕਾਲ ਤਖਤ ਸਾਹਿਬ ਤੱਕ, ਸਿੰਘ ਸਾਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ। ਪਹਿਲੀ ਅਵਗਿਆ ਸ਼੍ਰੋਮਣੀ ਅਕਾਲੀ ਦਲ ਦੀ। ਫੇਰ ਵੇਖੋ, ਤਿੰਨ ਦਿਨ ਦਾ ਸਮਾਂ ਅਕਾਲ ਤਖਤ ਸਾਹਿਬ ਦੀ ਸਲੀਪ ਤੋਂ ਮਿਲਿਆ ਸੀ, ਲੰਘ ਗਿਆ ਕੱਲ। ਕੋਈ ਫੈਸਲਾ, ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ? ਨਹੀਂ। ਉੱਦਾਂ ਕਹਿਣਗੇ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਬੜੇ ਸਮਰਪਿਤ ਆ। ਇਹ ਸਮਰਪਿਤਤਾ ਤੁਹਾਡੀ ਕਿ ਪਹਿਲਾ ਫੈਸਲਾ ਹੀ ਨਹੀਂ ਤੁਸੀਂ ਮੰਨਿਆ। ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ ਅਕਾਲੀ ਦਲ ਨੇ? ਪਠਾਨਕੋਟ ਦੇ ਯੂਥ ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ, ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜੱਟਾ ਹੈ, ਉਹਦੇ ਨਾਲ ਜੁੜੇ ਹੋਏ ਲੋਕ ਨੇ, ਪੱਗਾਂ ਬੰਨਣ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿਹਨੂੰ ਦਸਾਂ ਬੰਦਿਆਂ ਨੇ ਫੜਿਆ ਆ, ਮਗਰੋਂ ਆ ਕੇ ਲਾਈਏ। ਕਈ ਕੱਲ ਦਲਜੀਤ ਸਿੰਘ ਚੀਮਾ ਨੇ ਸ਼ਰੇਆਮ ਪ੍ਰੈਸ ਦੇ ਵਿੱਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਥ ਗਈ। ਲੜਾਈ ਝਗੜੇ 'ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਈ ਗਈ ਪੱਗ ਵੱਖਰੀ ਚੀਜ਼ ਆ। ਜੇ ਤੇ ਮੈਂ ਕਹਿੰਦਾ ਸ਼ੁਕਰ ਹੈ ਅਕਾਲ ਪੁਰਖ ਵਾਹਿਗੁਰੂ ਦਾ ਕਿ ਤੁਹਾਡੇ ਕੈਮਰੇ ਉੱਥੇ ਸੀਗੇ, ਨਹੀਂ ਤੇ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦੇਣਾ ਸੀ ਬੇਅਦਬੀ ਵਾਂਗੂ। ਨੌ ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸੀਂ ਸਾਡਾ ਇਹਦੇ 'ਚ ਕੋਈ ਰੋਲ ਨਹੀਂਗਾ। ਹੁਣ ਮੰਨੇ ਨੇ। ਤੇ ਜੇ ਕੱਲ ਤੁਹਾਡੇ ਉੱਥੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ ਧੱਕੇ ਮੁੱਕੀ ਦੇ ਵਿੱਚ ਲੱਥ ਗਈ। ਜਦੋਂ ਮੈਂ ਮੈਂ ਜਦੋਂ ਤੇ ਪੂਰਾ ਧੱਕਾ ਮੁੱਕੀ ਚੱਲ ਰਿਹਾ ਸੀ ਉਦੋਂ ਨਹੀਂ ਲੱਥੀ, ਉਦੋਂ ਠੀਕ ਠਾਕ ਹੀ ਪੱਗ। ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਆ, ਬੰਦਿਆਂ ਨੇ ਬਾਹਾਂ ਫੜੀਆਂ ਨੇ, ਕਿਸੇ ਨੇ ਧੌਣ ਦੇ ਉੱਤੋਂ ਦੀ ਹੱਥ ਪਾਇਆ, ਉਦੋਂ ਪੱਗ ਨਹੀਂ ਲੱਥੀ। ਇਹ ਬੰਦਾ ਮਗਰੋਂ ਆਉਂਦਾ, ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ, ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ ਉਹ ਉੱਥੋਂ ਹੀ ਲੱਥ ਕੇ ਥੱਲੇ ਡਿੱਗ ਪੈਂਦੀ ਆ। ਉਹਨੇ ਹੱਥ 'ਚ ਫੜੀ ਤੇ ਪਿਛਾਂਹ ਲਿਆ ਕੇ ਸੁੱਟੀ ਏ। ਇਹੋ ਜਿਹੇ ਤੁਸੀਂ ਲੋਕ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਆ ਅਸੀਂ।
ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ, ਜਿਹੜਾ ਸਾਡੇ ਕਕਾਰਾਂ ਦੇ ਲਈ, ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ, ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਹੁਣ ਨੂੰ ਤੁਰ ਪਿਆ। ਇਹੋ ਜਿਹੇ ਅਕਾਲੀ ਦਲ ਨੂੰ ਬਚਾ ਕੇ ਅਸੀਂ ਕਿਹੜੇ ਚਾਰ ਚੰਦ ਲਾ ਲਾਂਗੇ? ਨਾਮ ਰਹਿ ਗਿਆ ਅਕਾਲੀ ਦਲ ਦਾ। ਪਹਿਲਾਂ ਇੱਕ ਨਾਅਰਾ ਆਉਂਦਾ ਸੀ, ਹਮ ਅਕਾਲੀ ਪੰਥ ਕੇ ਵਾਲੀ। ਅੱਜ ਦੇ ਅਕਾਲੀ ਦਲ ਨੂੰ ਇਹ ਬਦਲ ਲੈਣਾ ਚਾਹੀਦਾ। ਇਹਨਾਂ ਨੂੰ ਹੁਣ ਕਹਿ ਦੇਣਾ ਚਾਹੀਦਾ ਵੀ ਹਮ ਅੱਜ ਕੇ ਅਕਾਲੀ ਬਾਦਲ ਕੇ ਵਾਲੀ। ਇਹਦੋਂ ਅੱਗੇ ਕੁਝ ਨਹੀਂ ਹੈਗੇ। ਬਾਦਲ ਪਰਿਵਾਰ ਤੋਂ ਅੱਗੇ ਇਹਨਾਂ ਨੂੰ ਕੁਝ ਨਹੀਂ ਦਿਖਦਾ ਪਿਆ। ਔਰ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦੇਖ ਗਈ ਤੇ ਹਾਹਾਕਾਰ ਮਚਾ ਲਈ ਵੀ ਜੀ ਵੇਖੋ ਆ ਹੋ ਗਿਆ। ਅੱਜ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ। ਤੁਹਾਡੇ ਹਿਰਦੇ ਕਾਹਦੇ ਨਾਲ ਵਲੂੰਧਰੇ ਜਾਣੇ ਜਿਹੜੇ ਬੇਅਦਬੀ ਦੇ ਨਾਲ ਨਹੀਂ ਵਲੂੰਧਰੇ ਗਏ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਵਲੂੰਧਰੇ ਗਏ। ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ, ਗੁਰੂ ਤੋਂ ਵੀ ਉੱਤੇ।
ਗੁਰੂ ਤੋਂ।
ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ ਤੇ ਜਿੱਦਣ ਗਲੀਆਂ 'ਚ ਅੰਗ ਖਿਲਾਰੇ ਸੀ ਉਦਣ ਤੁਹਾਨੂੰ ਗੁਰੂ ਰਾਮਦਾਸ ਚੇਤੇ ਨਹੀਂ ਆਇਆ? ਉਦਣ ਤੁਸੀਂ ਕੀ ਕੀਤਾ? ਉਦਣ ਤੁਹਾਡੀਆਂ ਪ੍ਰੈਸ ਕਾਨਫਰੰਸਾਂ ਕਿੱਥੇ ਗਈਆਂ? ਉਦਣ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ ਤੇ ਬੰਦੇ ਮਾਰਦੇ ਫਿਰਦੇ।